ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਰੇਸ਼ਮੀ ਬਟੂਆ, ਜਿਸ ਨੂੰ ਲਿਖਿਆ ਹੈ ਗੁਰਵਿੰਦਰ ਸਿੰਘ ਗੁਰੀ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਉਹ ਨਾਰੀਅਲ ਵਰਗਾ, ਬਾਹਰੋਂ ਸਖਤ ਤੇ ਅੰਦਰੋਂ ਪੋਲਾ। ਉਹ ਨਿੰਮ ਦੇ ਵਰਗਾ, ਉਂਝ ਕੌੜਾ ਪਰ ਗੁਣ ਅਮੋਲਾ। ਉਹ ਲੋਹੇ ਦੀ ਚਾਦਰ ਜਿਹਾ, ਤਪਦਾ ਹੈ, ਖੜਕਦਾ ਹੈ, ਪਰ ਲੱਗਣ ਨਾ ਦੇਵੇ ਤੱਤਾ ਝੋਲਾ। ਅੰਮੀ, ਮੈਂ ਕਾਲਜ ਚੱਲੀ ਆਂ। ਇੱਕ ਤਾਂ ਕਾਲਜ ਦਾ ਪਹਿਲਾ ਦਿਨ ਤੇ ਉੱਤੋਂ ਲੇਟ। ਕਾਲਜ ਲਈ ਤਿਆਰ ਹੋਈ ਰਾਬੀਆ ਆਪਣਾ ਟਿਫਨ ਚੁੱਕਦੀ ਹੋਈ ਦਰਵਾਜ਼ੇ ਵੱਲ ਨੂੰ ਮੂੰਹ ਕਰਕੇ ਬੋਲੀ। ਉਸ ਦੀ ਅੰਮੀ ਜਸੀਨਾ ਬੇਗਮ ਭੱਜ ਕੇ ਉਸ ਦੇ ਪਿੱਛੇ ਆਈ ਤੇ ਉਸ ਦੇ ਸਿਰ ਦਾ ਹਿਜਾਬ ਠੀਕ ਕਰਦੀ ਹੋਈ ਬੋਲੀ, "ਆਪਣਾ ਹਿਜਾਬ ਤਾਂ ਚੰਗੀ ਤਰ੍ਹਾਂ ਬੰਨ੍ਹ ਲਿਆ ਕਰ, ਤੇਰੇ ਅੱਬੇ ਨੇ ਦੇਖ ਲਿਆ ਤਾਂ ਸ਼ਾਮਤ ਆ ਜਾਣੀ ਐ। ਨਾਲੇ ਤੈਨੂੰ ਪਤਾ ਐ ਤੇਰੇ ਅੱਬੇ ਦੇ ਸੁਭਾਅ ਦਾ। ਨਾਲੇ ਕਾਲਜ ਵਿੱਚ ਥੋੜ੍ਹੀ ਅਹਿਮੀਅਤ ਨਾਲ ਰਿਹਾ ਕਰ। ਆਪਣੀ ਪੜ੍ਹਾਈ ਵੱਲ ਖਿਆਲ ਰੱਖੀਂ, ਇੱਧਰ-ਉੱਧਰ ਦੀਆਂ ਗੱਲਾਂ ਵੱਲ ਧਿਆਨ ਦੇਣ ਤੋਂ ਗੁਰੇਜ਼ ਕਰੀਂ।" ਥੋੜ੍ਹੀ ਦੇਰ ਵਿੱਚ ਹੀ ਜਸੀਨਾ ਨੇ ਆਪਣੀ ਬੇਟੀ ਨੂੰ ਨਸੀਹਤਾਂ ਦੀ ਝੜੀ ਲਾ ਦਿੱਤੀ। ਇਸ ਸਭ ਦੇ ਜਵਾਬ ਵਿੱਚ ਰਾਬੀਆ ਨੇ ਜਲਦੀ-ਜਲਦੀ ਵਿੱਚ ਸਿਰਫ਼ "ਖ਼ੁਦਾ ਹਾਫ਼ਿਜ਼" ਕਿਹਾ ਤੇ ਆਪਣੀ ਸਕੂਟੀ ਨੂੰ ਕਾਹਲੀ ਨਾਲ ਕਾਲਜ ਦੇ ਰਾਹ ਪਾ ਲਿਆ। ਅਕਸਰ ਇਨ੍ਹਾਂ ਗੱਲਾਂ ਨਾਲ ਰਾਬੀਆ ਦਾ ਮਨ ਖਿਝ ਜਾਂਦਾ ਸੀ। ਉਹ ਸੋਚਦੀ ਕਿ ਉਹ ਕਿਹੜਾ ਹੁਣ ਛੋਟੀ ਬੱਚੀ ਹੈ, ਜਿਸ ਨੂੰ ਅੰਮੀ ਇੰਨੀ ਹਦਾਇਤ ਕਰਦੀ ਰਹਿੰਦੀ ਹੈ। ਨਾਲੇ ਉਹ ਕਿਹੜਾ ਕੋਈ ਖਾਣ ਵਾਲੀ ਸ਼ੈਅ ਹੈ, ਜਿਸ ਨੂੰ ਕੋਈ ਵੀ ਚੁੱਕ ਕੇ ਮੂੰਹ ਵਿੱਚ ਪਾ ਲਵੇਗਾ। ਨਾਲੇ ਅੱਬੇ ਦੀ ਧਮਕੀ ਕਿਉਂ? ਉਹ ਕਿਹੜਾ ਕੋਈ ਹਿਟਲਰ ਵਰਗਾ ਜ਼ਾਲਮ ਹੈ, ਜਿਹੜਾ ਉਸ ਨੂੰ ਮਾਰ ਦੇਵੇਗਾ। ਆਖ਼ਰ ਇਹ ਉਹੀ ਅੱਬਾ ਹੈ, ਜਿਸ ਨੇ ਮੈਨੂੰ ਆਪਣੀ ਬੁੱਕਲ 'ਚ ਖੜ੍ਹਾਇਆ ਤੇ ਜ਼ਿੰਦਗੀ ਦੇ ਹਰ ਪੜਾਅ 'ਤੇ ਮੇਰੇ ਨਾਲ ਖੜ੍ਹਿਆ। ਅੱਜ ਵੀ ਉਹ ਸਕੂਟੀ ਚਲਾਉਂਦੀ ਹੋਈ ਇਹੀ ਕੁਝ ਸੋਚਦੀ ਜਾ ਰਹੀ ਸੀ ਕਿ ਅਚਾਨਕ ਉਸ ਦੀ ਸਕੂਟੀ ਦੇ ਸਾਹਮਣੇ ਢੱਠਾ ਆ ਗਿਆ ਤੇ ਉਹ ਬ੍ਰੇਕਾਂ ਲਗਾਉਂਦੀ-ਲਗਾਉਂਦੀ ਸੜਕ ਦੇ ਇੱਕ ਪਾਸੇ ਕੱਚੇ ਰਾਹ 'ਤੇ ਡਿੱਗ ਪਈ। ਇੰਨੇ 'ਚ ਉਸ ਰਾਹ ਤੋਂ ਲੰਘ ਰਹੇ ਦੋ ਬੰਦੇ ਭੱਜ ਕੇ ਆਏ ਅਤੇ ਉਸ ਨੂੰ ਅਤੇ ਉਸ ਦੀ ਸਕੂਟੀ ਨੂੰ ਸੰਭਾਲਣ ਵਿੱਚ ਮਦਦ ਕਰਨ ਲੱਗੇ। ਕੱਚੇ ਰਾਹ 'ਤੇ ਡਿੱਗਣ ਕਰਕੇ ਉਸ ਨੂੰ ਮਾਮੂਲੀ ਜਿਹੀਆਂ ਸੱਟਾਂ ਵੱਜੀਆਂ ਸਨ, ਪਰ ਉਹ ਕੁਝ ਬੇਹੋਸ਼ ਜਿਹੀ ਹੋ ਗਈ ਸੀ। ਉਹਨਾਂ ਰੱਬ ਦੇ ਬੰਦਿਆਂ ਨੇ ਉਸ ਨੂੰ ਪਾਣੀ ਪਿਆਇਆ ਤੇ ਨੇੜੇ ਦੇ ਹਸਪਤਾਲ ਲੈ ਗਏ। ਥੋੜ੍ਹੇ ਜਿਹੇ ਡਾਕਟਰੀ ਇਲਾਜ 'ਤੇ ਉਸ ਨੂੰ ਹੋਸ਼ ਆ ਗਿਆ ਤਾਂ ਉਸ ਨੇ ਦੇਖਿਆ ਕਿ ਉਹ ਹਸਪਤਾਲ ਦੇ ਬੈੱਡ 'ਤੇ ਪਈ ਹੋਈ ਸੀ। ਉਸ ਦੇ ਬੈੱਡ ਦੇ ਆਸੇ-ਪਾਸੇ ਉਸ ਦੇ ਅੱਬੂ, ਅੰਮੀ ਤੇ ਉਹ ਦੋ ਭਲੇ ਮਾਣਸ ਖੜ੍ਹੇ ਸਨ, ਕਿਉਂਕਿ ਉਹਨਾਂ ਵਿੱਚੋਂ ਇੱਕ ਨੇ ਉਸ ਦੇ ਫੋਨ ਵਿੱਚੋਂ ਨੰਬਰ ਲੱਭ ਕੇ ਉਸ ਦੇ ਅੱਬੂ ਨੂੰ ਫੋਨ ਕਰਕੇ ਇਸ ਹਾਦਸੇ ਬਾਰੇ ਦੱਸ ਦਿੱਤਾ ਸੀ।
ਆਪਣੀ ਬੇਟੀ ਨੂੰ ਹੋਸ਼ ਵਿੱਚ ਆਉਂਦੀ ਦੇਖ ਉਸ ਦੀ ਅੰਮੀ ਦੇ ਸਾਹ ਵਿੱਚ ਸਾਹ ਆਏ ਤੇ ਉਸ ਨੇ ਖ਼ੁਦਾ ਦਾ ਸ਼ੁਕਰ ਕੀਤਾ, ਉਨ੍ਹਾਂ ਬੰਦਿਆਂ ਦਾ ਵੀ ਕੀਤਾ। ਉਹ ਹੋਸ਼ ਆਉਣ 'ਤੇ ਉਸ ਨੇ ਵੇਖਿਆ ਕਿ ਉਸ ਦੀ ਮਦਦ ਕਰਨ ਵਾਲੇ ਦੋ ਭਲੇ ਇਨਸਾਨਾਂ ਵਿੱਚੋਂ ਇੱਕ ਸਰਦਾਰ ਸੀ ਅਤੇ ਇੱਕ ਹਿੰਦੂ ਸੱਜਣ ਸੀ। ਹੋਸ਼ ਆਉਣ ਤੋਂ ਘੰਟੇ ਕੁ ਬਾਅਦ ਉਸ ਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਮਿਲ ਗਈ ਸੀ ਤੇ ਉਹ ਆਪਣੇ ਘਰ ਆ ਗਏ। ਕੀ ਅੱਬੂ ਹੁਣ ਮੈਨੂੰ ਘਰ ਜਾ ਕੇ ਮੇਰੀ ਬੇਖ਼ਿਆਲੀ ਤੇ ਸਕੂਟਰੀ ਦੇ ਨੁਕਸਾਨ ਲਈ ਡਾਂਟਣਗੇ? ਰਸਤੇ ਵਿੱਚ ਰਾਬੀਆ ਇਹੀ ਸੋਚਦੀ ਰਹੀ। ਦਰਅਸਲ ਉਸ ਦੇ ਅੱਬਾ ਦੀ ਸ਼ਖ਼ਸੀਅਤ ਵੀ ਕੁਝ ਰੋਅਬਦਾਰ ਹੀ ਸੀ। ਉਸ ਦਾ ਚਿਹਰਾ ਵੇਖ ਕੇ ਹੀ ਘਰ ਦੇ ਸਾਰੇ ਮੈਂਬਰ ਉਸ ਦੇ ਭਾਵਾਂ ਨੂੰ ਸਮਝ ਜਾਂਦੇ ਸਨ। ਕਿਸੇ ਗ਼ਲਤੀ ਦੀ ਗੁੰਜਾਇਸ਼ ਨਹੀਂ ਸੀ ਰਹਿਣ ਦਿੰਦੇ। ਉਸ ਦੇ ਅੱਬਾ ਬੋਲਦਾ ਭਾਵੇਂ ਘੱਟ ਸੀ, ਪਰ ਜਦ ਬੋਲਦਾ ਸੀ ਤਾਂ ਸਾਰੇ ਪਰਿਵਾਰ ਨੂੰ ਹੱਥਾਂ-ਪੈਰਾਂ ਦੀ ਪੈ ਜਾਂਦੀ ਸੀ। ਬੱਚਿਆਂ ਦੀ ਪੜ੍ਹਾਈ ਦੇ ਮੱਦੇਨਜ਼ਰ ਘਰ ਵਿੱਚ ਹਜੇ ਤੱਕ ਟੀ ਵੀ ਦੀ ਆਮਦ ਨਹੀਂ ਸੀ ਹੋਈ ਤੇ ਨਾ ਹੀ ਕੋਈ ਟੀ ਵੀ ਦੀ ਗੱਲ ਕਰਨ ਦੀ ਹਿੰਮਤ ਰੱਖਦਾ ਸੀ। ਪਰ ਅੱਜ ਅਜਿਹਾ ਬਿਲਕੁਲ ਵੀ ਨਹੀਂ ਸੀ। ਅੱਜ ਉਸ ਦੇ ਅੱਬੂ ਦੇ ਚਿਹਰੇ 'ਤੇ ਰਾਬੀਆ ਲਈ ਫ਼ਿਕਰ ਦੇ ਚਿੰਨ੍ਹ ਸਾਫ਼ ਨਜ਼ਰ ਆ ਰਹੇ ਸਨ। ਰਾਬੀਆ ਦੀ ਖ਼ਬਰ ਮਿਲਣ 'ਤੇ ਉਹ ਕੰਮ ਤੋਂ ਛੁੱਟੀ ਕਰਕੇ ਆ ਗਿਆ ਸੀ ਤੇ ਜਿਸ ਕਮਰੇ ਵਿੱਚ ਰਾਬੀਆ ਆਰਾਮ ਕਰ ਰਹੀ ਸੀ, ਉਸ ਦੇ ਬਾਹਰ ਕੁਰਸੀ ਡਾਹ ਕੇ ਬੈਠਾ ਰਿਹਾ। ਅਸਲ ਵਿੱਚ ਰਾਬੀਆ ਉਸ ਦੀ ਸਭ ਤੋਂ ਪਿਆਰੀ ਧੀ ਹੋਣ ਕਰਕੇ ਉਹ ਉਸ ਨੂੰ ਇਸ ਹਾਲਤ ਵਿੱਚ ਨਹੀਂ ਸੀ ਦੇਖ ਪਾ ਰਿਹਾ ਤੇ ਕਮਰੇ ਦੇ ਬਾਹਰ ਹੀ ਬੇਚੈਨ ਉਸ ਦੀ ਕੁਰਸੀ 'ਤੇ ਬੈਠਾ ਦੇਖ ਰਿਹਾ ਸੀ। ਉਸ ਦੇ ਪਰਿਵਾਰ ਵਿੱਚ ਰਾਬੀਆ ਤੋਂ ਇਲਾਵਾ ਉਸ ਦੀ ਛੋਟੀ ਭੈਣ ਰਵੀਨਾ ਤੇ ਇੱਕ ਰਾਬੀਆ ਦਾ ਜੁੜਵਾ ਭਰਾ ਸ਼ਬੀਰ ਸੀ। ਰਾਬੀਆ ਦੇ ਅੱਬਾ ਦੀ ਸ਼ਹਿਰ ਦੇ ਮੇਨ ਬਾਜ਼ਾਰ ਵਿੱਚ ਟੇਲਰ ਦੀ ਮਸ਼ਹੂਰ ਦੁਕਾਨ ਸੀ। ਉਹ ਇੱਕ ਮਸ਼ਹੂਰ ਟੇਲਰ, ਪਰਿਵਾਰਕ ਆਦਮੀ ਹੋਣ ਦੇ ਨਾਲ-ਨਾਲ ਰੱਬ ਦਾ ਨੇਕ ਬੰਦਾ ਵੀ ਸੀ। ਉਹ ਕੁਦਰਤ ਦੇ ਕੁਦਰਤ ਦੇ ਜੀਵਾਂ ਦੀ ਸੇਵਾ ਕਰਕੇ ਬਹੁਤ ਖੁਸ਼ ਰਹਿੰਦਾ ਸੀ। ਰਾਬੀਆ ਆਪਣੇ ਮਾਪਿਆਂ ਦੀ ਬਹੁਤ ਸਿਆਣੀ ਧੀ ਸੀ। ਉਸ ਦਾ ਸੁਭਾਅ ਵੀ ਬਹੁਤ ਹਲੀਮੀ ਭਰਿਆ ਸੀ ਅਤੇ ਖ਼ੁਦਾ ਦੀ ਬੰਦਗੀ ਕਰਨ ਵਾਲਾ ਸੀ। ਉਸ ਦਾ ਧਿਆਨ ਜ਼ਿਆਦਾਤਰ ਆਪਣੀ ਪੜ੍ਹਾਈ ਵੱਲ ਹੀ ਰਹਿੰਦਾ ਸੀ। ਹਰ ਸਮੇਂ ਕੁਝ ਨਾ ਕੁਝ ਪੜ੍ਹਦੇ ਰਹਿਣਾ ਵੀ ਉਸ ਦੇ ਸੁਭਾਅ ਵਿੱਚ ਸ਼ਾਮਲ ਹੋ ਚੁੱਕਾ ਸੀ। ਪੜ੍ਹਾਈ ਵਿੱਚ ਉਹ ਆਪਣੇ ਦੋਵੇਂ ਭੈਣ-ਭਰਾਵਾਂ ਤੋਂ ਹੁਸ਼ਿਆਰ ਹੋਣ ਕਰਕੇ ਦੋਨਾਂ ਨੂੰ ਪੜ੍ਹਾਈ ਕਰਨ ਵਿੱਚ ਮਦਦ ਕਰਦੀ ਸੀ। ਫਾਲਤੂ ਦੇ ਸਮੇਂ ਵਿੱਚ ਉਹ ਆਮ ਲੜਕੀਆਂ ਵਾਂਗ ਨਾਟਕ-ਚੇਟਕ ਦੇਖਣ ਦੀ ਬਜਾਏ ਆਪਣੀ ਮੰਮੀ ਨਾਲ ਘਰ ਦੇ ਕੰਮਾਂ ਵਿੱਚ ਮਦਦ ਕਰਦੀ ਸੀ। ਸ਼ਾਮ ਹੋਈ ਤਾਂ ਦਵਾਈ ਦਾ ਨਸ਼ਾ ਥੋੜ੍ਹਾ ਜਿਹਾ ਘੱਟ ਹੋਇਆ ਤੇ ਰਾਬੀ ਨੂੰ ਥੋੜ੍ਹੀ ਸੁਰਤ ਜਿਹੀ ਆਈ ਤੇ ਉਸ ਨੇ ਉੱਠਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਅੰਮੀ ਨੇ ਉਸ ਨੂੰ ਫੜ ਕੇ ਬੈਠਣ ਵਿੱਚ ਮਦਦ ਕੀਤੀ। ਉੱਠਣ ਸਾਰ ਉਸ ਨੇ ਪਹਿਲਾਂ ਆਪਣੀ ਮੰਮੀ ਨੂੰ ਇਹੀ ਪੁੱਛਿਆ, "ਅੱਬੂ ਕਿੱਥੇ ਨੇ ਅੰਮੀ?"
ਅੱਬੂ ਤੇਰੇ ਕਮਰੇ ਦੇ ਬਾਹਰ ਹੀ ਬੈਠੇ ਨੇ। ਤੇਰਾ ਹਾਲ ਨਹੀਂ ਵੇਖਿਆ ਗਿਆ ਉਹਨਾਂ ਤੋਂ। ਸਵੇਰ ਦੇ ਤੇਰੀ ਹੀ ਸੋਚ ਵਿੱਚ ਬੈਠੇ ਨੇ। ਹਰ ਮਿੰਟ-ਮਿੰਟ ਬਾਅਦ ਤੇਰੇ ਹੀ ਹਾਲ ਬਾਰੇ ਪੁੱਛ ਰਹੇ ਨੇ ਤੇ ਖ਼ੁਦਾ ਅੱਗੇ ਤੇਰੇ ਲਈ ਵੀ ਫ਼ਰਿਆਦ ਕਰ ਰਹੇ ਨੇ। ਇੰਨੀ ਦੇਰ 'ਚ ਉਸ ਦੇ ਭੈਣ ਤੇ ਭਰਾ ਵੀ ਸਕੂਲੋਂ ਪੜ੍ਹ ਕੇ ਆ ਗਏ ਤੇ ਉਸ ਦੇ ਦੁਆਲੇ ਹੋ ਗਏ। ਉਸ ਨਾਲ ਮਜ਼ਾਕ ਕਰਨ ਲੱਗੇ ਤੇ ਖੇਡਣ ਲੱਗੇ। ਰਾਬੀਆ ਦੇ ਕਾਲਜ ਦਾ ਪਹਿਲਾ ਦਿਨ ਸੀ ਅੱਜ ਤੇ ਹਾਦਸੇ ਕਾਰਨ ਖ਼ਰਾਬ ਹੋ ਗਿਆ ਸੀ। ਇਸੇ ਗੱਲ ਦੀ ਉਸ ਨੂੰ ਚਿੰਤਾ ਵੀ ਹੋ ਰਹੀ ਸੀ। ਉਸੇ ਸ਼ਾਮ ਉਸ ਦੀ ਭੂਆ ਅਤੇ ਫੁੱਫਾ ਉਹਨਾਂ ਦੇ ਘਰੇ ਆਪਣੀ ਲੜਕੀ ਦੀ ਸ਼ਾਦੀ ਦਾ ਨਿਉਂਤਾ ਦੇਣ ਆਏ ਸਨ। ਰਾਬੀਆ ਦੇ ਸੱਟਾਂ ਲੱਗਣ ਦਾ ਪਤਾ ਲੱਗਣ 'ਤੇ ਉਸ ਦੀ ਭੂਆ ਉਸ ਦੇ ਸਿਰਹਾਣੇ ਬੈਠ ਗਈ ਅਤੇ ਉਸ ਨੂੰ ਲਾਡ ਕਰਨ ਲੱਗੀ। ਰਾਬੀਆ ਮੋਹਲੇ ਸੁਭਾਅ ਦੀ ਹੋਣ ਕਰਕੇ ਸਭ ਦੀ ਹਰਮਨ ਪਿਆਰੀ ਬੱਚੀ ਸੀ ਤੇ ਆਪਣੀ ਭੂਆ ਦੀ ਲਾਡਲੀ ਰਾਬੀ ਭੂਆ ਦੇ ਲਾਡ ਪਿਆਰ ਨਾਲ ਉਸ ਨੂੰ ਆਪਣਾ ਦਰਦ ਵੀ ਭੁੱਲ ਗਿਆ ਜਾਪਦਾ ਸੀ। ਰਾਤ ਦੇ ਖਾਣੇ 'ਤੇ ਭੂਆ ਨੇ ਆਪਣੀ ਲੜਕੀ ਦੀ ਸ਼ਾਦੀ ਦਾ ਸਾਰਾ ਪ੍ਰੋਗਰਾਮ ਦੱਸਿਆ ਤੇ ਕਿਹਾ ਕਿ ਰਾਬੀਆ ਜੇਕਰ ਠੀਕ ਹੁੰਦੀ ਤਾਂ ਸ਼ਾਦੀ ਤੋਂ ਚਾਰ-ਪੰਜ ਦਿਨ ਪਹਿਲਾਂ ਹੀ ਆ ਜਾਂਦੀ। ਇਸ 'ਤੇ ਰਾਬੀਆ ਨੇ ਵੀ ਮਨ ਵਿੱਚ ਅਫ਼ਸੋਸ ਜਿਹਾ ਜ਼ਾਹਰ ਕੀਤਾ, ਪਰ ਫਿਰ ਵੀ ਇੱਕਦਮ ਮਨ ਵਿੱਚ ਆਪਣੀ ਭੂਆ ਦੀ ਲੜਕੀ ਦੀ ਸ਼ਾਦੀ ਦਾ ਚਾਅ ਵੀ ਪੈਦਾ ਹੋ ਗਿਆ ਤੇ ਉਹ ਖਾਣੇ ਦੇ ਸਮੇਂ ਵੀ ਸ਼ਾਦੀ ਦੀ ਤਿਆਰੀ ਦੀਆਂ ਗੱਲਾਂ ਕਰਦੀ ਰਹੀ। ਖਾਣਾ ਖਾਣ ਤੋਂ ਬਾਅਦ ਰਾਬੀਆ ਅਲਮਾਰੀ ਖੋਲ੍ਹ ਕੇ ਬੈਠ ਗਈ ਅਤੇ ਆਪਣੇ ਵਿਆਹ ਸ਼ਾਦੀ ਦੇ ਪਾਉਣ ਵਾਲੇ ਕੱਪੜਿਆਂ ਨੂੰ ਵੇਖਣ ਲੱਗੀ। ਅਚਾਨਕ ਉਸ ਦੀ ਨਜ਼ਰ ਉਹਨਾਂ ਰੇਸ਼ਮੀ ਬਟੂਏ ਜੋ ਕਿ ਉਸ ਨੇ ਆਪਣੇ ਵੱਖ-ਵੱਖ ਰਿਸ਼ਤੇਦਾਰੀ ਵਿੱਚ ਭੈਣਾਂ ਦੇ ਵਿਆਹਾਂ ਵਿੱਚ ਇਕੱਠੇ ਕੀਤੇ ਸਨ। ਦਰਅਸਲ ਉਹਨਾਂ ਦੇ ਰਿਸ਼ਤੇਦਾਰੀਆਂ ਵਿੱਚ ਇੱਕ ਰਵਾਇਤ ਮੰਨੀ ਜਾਂਦੀ ਸੀ, ਜਿਸ ਵਿੱਚ ਲੜਕਾ ਲੜਕੀ ਨੂੰ ਮਿਹਰ, ਮਤਲਬ ਕਿ ਨਿਕਾਹ ਦੇ ਸਮੇਂ ਲੜਕੀ ਨੂੰ ਦਿੱਤਾ ਜਾਣ ਵਾਲਾ ਨਕਦ ਜਾਂ ਕੀਮਤੀ ਸਮਾਨ ਦੇ ਨਾਲ-ਨਾਲ ਇੱਕ ਤੋਹਫ਼ਾ ਦਿੰਦਾ ਸੀ, ਜੋ ਕਿ ਅਕਸਰ ਇੱਕ ਗਹਿਣਾ ਹੁੰਦਾ ਸੀ ਅਤੇ ਉਹ ਗਹਿਣਾ ਇੱਕ ਰੇਸ਼ਮ ਦੇ ਬਟੂਏ ਵਿੱਚ ਲਪੇਟਿਆ ਹੁੰਦਾ ਸੀ। ਇਹ ਬਟੂਆ ਰਾਬੀਆ ਨੂੰ ਬਚਪਨ ਤੋਂ ਹੀ ਬੜਾ ਸੋਹਣਾ ਲੱਗਦਾ ਸੀ। ਉਹ ਖਾਲੀ ਬਟੂਏ ਨੂੰ ਆਪਣੇ ਕੋਲ ਸਾਂਭ ਲੈਂਦੀ। ਅਗਲੇ ਦਿਨ ਸਵੇਰੇ ਹੀ ਉਸਦੀ ਭੂਆ ਤੇ ਫੁੱਫਾ ਉਹਨਾਂ ਨੂੰ ਵਿਆਹ ਤੋਂ ਕੁਝ ਦਿਨ ਪਹਿਲਾਂ ਆਉਣ ਲਈ ਕਹਿ ਕੇ ਚਲੇ ਗਏ। ਥੋੜ੍ਹੇ ਹੀ ਦਿਨਾਂ ਵਿੱਚ ਰਾਬੀਆ ਦੇ ਜ਼ਖ਼ਮ ਠੀਕ ਹੋ ਗਏ ਤੇ ਰਾਬੀਆ ਹੁਣ ਤੁਰਨ ਫਿਰਨ ਤੇ ਕਾਲਜ ਜਾਣ ਲਈ ਵੀ ਕਾਬਲ ਹੋ ਚੁੱਕੀ ਸੀ। ਫਿਰ ਦੁਬਾਰਾ ਕਾਲਜ ਜਾਣ ਲਈ ਤਿਆਰ ਹੋ ਗਈ। ਪਰ ਉਸ ਦਿਨ ਹੋਏ ਹਾਦਸੇ ਕਾਰਨ ਉਸਦੀ ਹਿੰਮਤ ਨਹੀਂ ਸੀ ਪੈ ਰਹੀ ਤੇ ਉਸਦੀ ਸਕੂਟੀ ਵੀ ਬੁਰੀ ਤਰ੍ਹਾਂ ਖ਼ਰਾਬ ਹੋ ਗਈ ਸੀ। ਇਸੇ ਲਈ ਰਾਬੀਆ ਨੂੰ ਅੱਜ ਕਾਲਜ ਉਸ ਦੇ ਅੱਬੂ ਨਾਲ ਹੀ ਜਾਣਾ ਪਿਆ। ਕਾਲਜ ਪਹੁੰਚਣ 'ਤੇ ਰਾਬੀਆ ਪੁੱਛ-ਗਿੱਛ ਕਰਕੇ ਜਦ ਆਪਣੇ ਲੈਕਚਰ ਰੂਮ ਵੱਲ ਜਾਣ ਲੱਗੀ ਤਾਂ ਰਸਤੇ ਵਿੱਚ ਖੜ੍ਹੇ ਸੀਨੀਅਰ ਮੁੰਡੇ-ਕੁੜੀਆਂ ਨੇ ਨਵੀਂ ਸਟੂਡੈਂਟ ਵੇਖ ਕੇ ਉਸ ਦੀ ਰੈਗਿੰਗ ਕਰਨ ਦੇ ਇਰਾਦੇ ਨਾਲ ਉਸ ਨੂੰ ਰੋਕਿਆ ਤੇ ਊਲ-ਜਲੂਲ ਜਿਹੇ ਸਵਾਲ ਪੁੱਛਣ ਲੱਗੇ। ਰਾਬੀਆ ਕੁਝ ਘਬਰਾ ਗਈ ਤੇ ਉਸ ਨੂੰ ਆਪਣੇ ਲੈਕਚਰ ਰੂਮ ਵਿੱਚ ਜਾਣ ਲਈ ਬੇਨਤੀ ਕੀਤੀ।
ਪਰ ਉਹਨਾਂ ਵਿੱਚੋਂ ਕੁਝ ਸ਼ਰਾਰਤੀ ਲੜਕੇ ਹੱਦਾਂ ਟੱਪਦੇ ਹੋਏ ਉਸ ਨੂੰ ਉਸ ਦਾ ਹਿਜਾਬ ਉਤਾਰਨ ਲਈ ਕਹਿਣ ਲੱਗੇ ਤਾਂ ਉਸ ਨੇ ਮਨ੍ਹਾ ਕੀਤਾ ਤੇ ਕਿਹਾ ਕਿ ਇਹ ਸਾਡੇ ਧਰਮ ਦੀ ਹਦਾਇਤ ਹੈ, ਉਹ ਉਸ ਦਾ ਮਜ਼ਾਕ ਨਾ ਬਣਾਉਣ। ਤੇ ਇਸ ਦਾ ਉਹਨਾਂ ਸ਼ਰਾਰਤੀ ਮੁੰਡਿਆਂ ਦੀ ਜੁਰਤ ਵਧ ਗਈ ਤੇ ਉਹਨਾਂ ਨੇ ਅੱਗੇ ਵਧ ਕੇ ਉਸ ਦੇ ਹਿਜਾਬ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਇੱਕ ਅਜਨਬੀ ਹੱਥਾਂ ਨੇ ਉਹਨਾਂ ਸ਼ਰਾਰਤੀਆਂ ਦੇ ਹੱਥ ਜ਼ੋਰ ਨਾਲ ਫੜ ਕੇ ਮਰੋੜ ਦਿੱਤੇ ਤੇ ਉਹਨਾਂ ਦੀਆਂ ਚੀਕਾਂ ਨਿਕਲ ਗਈਆਂ। ਇਹ ਹੱਥ ਵੇਖਣ ਨੂੰ ਤਾਂ ਜ਼ਨਾਨਾ ਲੱਗਦੇ ਸਨ, ਪਰ ਜਿਸ ਜ਼ਰ ਨਾਲ ਉਹਨਾਂ ਹੱਥਾਂ ਨੇ ਸ਼ਰਾਰਤੀ ਮੁੰਡਿਆਂ ਨੂੰ ਪਛਾੜਿਆ, ਉਹ ਵੀ ਕਿਸੇ ਮਰਦ ਦੀਆਂ ਬੇਟੀਆਂ ਲੱਗਦੀਆਂ ਸਨ। ਰਾਬੀਆ ਨੇ ਨਜ਼ਰ ਉਠਾ ਕੇ ਵੇਖਿਆ ਤਾਂ ਉਹਨਾਂ ਵਿੱਚੋਂ ਇੱਕ ਸਰਦਾਰ ਦੀ ਧੀ ਸਰਦਾਰਨੀ ਦਸਤਾਰਧਾਰੀ ਸਿੰਘਣੀ ਸੀ ਅਤੇ ਇੱਕ ਹਿੰਦੂ ਬ੍ਰਾਹਮਣ ਦੀ ਦਲੇਰ ਧੀ, ਜਿਨ੍ਹਾਂ ਨੇ ਉਹਨਾਂ ਸ਼ਰਾਰਤੀ ਮੁੰਡਿਆਂ ਦੀ ਐਸੀ ਭੁਗਤ ਸਵਾਰੀ ਕਿ ਪੁੱਠੇ ਪੈਰੀਂ ਉਹ ਭੱਜ ਗਏ। ਰਾਬੀਆ ਉਹਨਾਂ ਦੀ ਦਲੇਰੀ ਅਤੇ ਇਨਸਾਨੀਅਤ ਵੇਖ ਕੇ ਬਹੁਤ ਹੈਰਾਨ ਹੋਈ, ਜਿਨ੍ਹਾਂ ਇੱਕ ਗੈਰ ਗੈਰ ਮਜ਼ਹਬ ਦੀ ਕੁੜੀ ਦੀ ਇਸ ਤਰ੍ਹਾਂ ਮਦਦ ਕੀਤੀ। ਉਸ ਨੇ ਉਹਨਾਂ ਦੋਹਾਂ ਦਲੇਰ ਕੁੜੀਆਂ ਨੂੰ ਉਸ ਦੀ ਮਦਦ ਕਰਨ ਅਤੇ ਉਸ ਦੀ ਰੱਖਿਆ ਕਰਨ ਲਈ ਧੰਨਵਾਦ ਕੀਤਾ। ਰਾਬੀਆ ਖੁਦ ਵੀ ਬਹੁਤ ਦਲੇਰ ਸੀ ਕਿ ਉਹ ਉਹਨਾਂ ਮੁੰਡਿਆਂ ਨੂੰ ਸਬਕ ਸਿਖਾ ਸਕਦੀ ਸੀ, ਪਰ ਉਸ ਹਾਦਸੇ ਅਤੇ ਕਾਲਜ ਦੇ ਪਹਿਲੇ ਦਿਨ ਕਾਰਨ ਉਹ ਬਹੁਤ ਥੋੜ੍ਹੀ ਘਬਰਾ ਗਈ ਸੀ। "ਚੱਲੋ ਰਾਖੀ, ਚੱਲੋ ਭੈਣੇ, ਲੈਕਚਰ ਲਗਾਉਣ ਚੱਲੀਏ, ਅੱਗੇ ਹੀ ਲੇਟ ਹੋ ਗਏ ਹਾਂ।" ਉਹ ਦਸਤਾਰਧਾਰੀ ਕੁੜੀ ਨੇ ਕਿਹਾ। "ਪਰ ਮੈਂ ਤਾਂ ਨਵੀਂ ਐਡਮਿਸ਼ਨ ਲਈ ਹੈ ਕਾਲਜ ਵਿੱਚ, ਮੈਨੂੰ ਤਾਂ ਅਜੇ ਪਤਾ ਹੀ ਨਹੀਂ ਕਿ ਕਿਹੜੇ ਰੂਮ ਵਿੱਚ ਸਾਇੰਸ ਦਾ ਲੈਕਚਰ ਲੱਗਣਾ ਹੈ।" "ਅੱਛਾ, ਤੂੰ ਵੀ ਸਾਇੰਸ ਸਟੂਡੈਂਟ ਸੈਂ? ਮੈਂ ਤੇ ਰਣਜੀਤ ਵੀ ਸਾਇੰਸ ਸਟੂਡੈਂਟ ਹੀ ਹਾਂ। ਤੇਰਾ ਨਾਮ ਕੀ ਹੈ?" ਦੂਸਰੀ ਹਿੰਦੂ ਲੜਕੀ ਨੇ ਰਾਬੀਆ ਨੂੰ ਸੰਬੋਧਨ ਕਰਦੇ ਹੋਏ ਪੁੱਛਿਆ। "ਮੇਰਾ ਨਾਂ ਰਾਬੀਆ ਹੈ ਤੇ ਮੇਰਾ ਅੱਜ ਪਹਿਲਾ ਦਿਨ ਹੈ। ਪਲੀਜ਼ ਮੈਨੂੰ ਜਲਦੀ ਨਾਲ ਲੈਕਚਰ ਰੂਮ ਵਿੱਚ ਲੈ ਚੱਲੋ, ਕਿਉਂਕਿ ਮੈਂ ਪਹਿਲੇ ਦਿਨ ਹੀ ਲੇਟ ਹੋ ਗਈ।" "ਓਹ, ਕੋਈ ਨਾ ਭੈਣ, ਘਬਰਾਓ ਨਾ, ਆਜੋ ਚੱਲਦੇ ਹਾਂ।" ਰਣਜੀਤ ਨੇ ਕਿਹਾ। ਫਿਰ ਉਹ ਲੈਕਚਰ ਰੂਮ ਵੱਲ ਨੂੰ ਹੋ ਤੁਰੀਆਂ। ਲੈਕਚਰ ਰੂਮ ਵਿੱਚ ਰਾਬੀਆ ਨੇ ਵੇਖਿਆ ਕਿ ਉਹ ਦੋਵੇਂ ਇੱਕ ਬੈਂਚ 'ਤੇ ਇੱਕ ਹੋਰ ਲੜਕੀ, ਜੋ ਕਿ ਵੇਖਣ ਵਿੱਚ ਥੋੜ੍ਹੀ ਮਾਡਰਨ ਜਿਹੀ ਲੱਗਦੀ ਸੀ, ਨਾਲ ਜਾ ਬੈਠੀਆਂ ਅਤੇ ਰਾਬੀਆ ਨੂੰ ਵੀ ਆਪਣੇ ਕੋਲ ਬੈਠਣ ਲਈ ਕਿਹਾ। ਪਰ ਬੈਂਚ 'ਤੇ ਬੈਠਣ ਦੀ ਜਗ੍ਹਾ ਨਾ ਹੋਣ ਕਾਰਨ ਰਾਬੀਆ ਉਹਨਾਂ ਦੇ ਨਾਲ ਵਾਲੇ ਬੈਂਚ 'ਤੇ ਜਾ ਬੈਠੀ। ਇੰਨੀ ਹੀ ਦੇਰ ਵਿੱਚ ਪਹਿਲਾ ਲੈਕਚਰ ਲਗਾਉਣ ਵਾਲੇ ਫਿਜ਼ਿਕਸ ਦੇ ਲੈਕਚਰਰ ਸਾਹਿਬ ਨੇ ਅਟੈਂਡੈਂਸ ਲਗਾਉਣੀ ਸ਼ੁਰੂ ਕੀਤੀ ਹੀ ਸੀ ਕਿ ਕਾਲਜ ਦੇ ਪ੍ਰਿੰਸੀਪਲ ਸਾਹਿਬਾਂ ਲੈਕਚਰ ਰੂਮ ਵਿੱਚ ਦਾਖ਼ਲ ਹੋਏ। ਉਹਨਾਂ ਨਾਲ ਦੋਵੇਂ ਸ਼ਰਾਰਤੀ ਮੁੰਡੇ ਵੀ ਸਨ, ਜਿਨ੍ਹਾਂ ਦਾ ਕੁਟਾਪਾ ਅੱਜ ਰਣਜੀਤ ਤੇ ਰਾਖੀ ਨੇ ਚਾੜ੍ਹਿਆ ਸੀ। ਉਹਨਾਂ ਦੋਵਾਂ ਮੁੰਡਿਆਂ ਨੇ ਰਾਖੀ ਤੇ ਰਣਜੀਤ ਵੱਲ ਇਸ਼ਾਰਾ ਕਰਕੇ ਪ੍ਰਿੰਸੀਪਲ ਦੇ ਕੰਨ ਵਿੱਚ ਕੁਝ ਕਿਹਾ, ਜਿਵੇਂ ਕਿਸੇ ਮੁਲਜ਼ਮ ਦੀ ਸ਼ਨਾਖ਼ਤ ਕਰਦੇ ਹੋਣ। ਪ੍ਰਿੰਸੀਪਲ ਨੇ ਦੋਨਾਂ ਕੁੜੀਆਂ ਨੂੰ ਕਲਾਸ ਵਿੱਚੋਂ ਖੜ੍ਹਾ ਕੀਤਾ ਤੇ ਕਿਹਾ।
ਅਭੀ ਆਪਕੋ ਕੁਛ ਦਿਨ ਹੀ ਹੁਏ ਹੈਂ ਇਸ ਕਾਲਜ ਮੇਂ ਔਰ ਆਪ ਗੁੰਡਾਗਰਦੀ ਕਰਤੀ ਹੋ, ਸ਼ਰੀਫ਼ ਬੱਚੋਂ ਕੋ ਸਾਥ। ਔਰ ਰਣਜੀਤ, ਯੇ ਆਪ ਕੀ ਇਨ ਸਾਤ ਦਿਨੋਂ ਮੇਂ ਦੂਸਰੀ ਵਾਰ ਸ਼ਿਕਾਇਤ ਹੁਈ ਹੈ। ਇਹ ਇਹਨਾਂ ਦੀ ਗ਼ਲਤੀ ਦੀ ਸਜ਼ਾ ਹੀ ਹੈ ਮੈਡਮ ਜੀ।" ਰਣਜੀਤ ਪੂਰੇ ਜੋਸ਼ ਨਾਲ ਬੋਲੀ। "ਜਿਹੜੀ ਗੁੰਡਾਗਰਦੀ ਅੱਜ ਇਹ ਕਰ ਰਹੇ ਸਨ, ਕਿਸੇ ਦੇ ਧਰਮ, ਕਿਸੇ ਦੇ ਮਜ਼ਹਬ ਦਾ ਮਜ਼ਾਕ ਬਣਾ ਕੇ, ਨਾਲੇ ਪਹਿਲੀ ਵਾਰ ਇਹਨਾਂ ਨੇ ਮੇਰੀ ਦਸਤਾਰ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਇਸ ਵਾਰ ਇਹ ਇਸ ਭੈਣ ਦੇ ਹਿਜਾਬ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰ ਰਹੇ ਸਨ।" ਵਿੱਚੋਂ ਹੀ ਰਾਖੀ ਨੇ ਕਿਹਾ, "ਇਹੀ ਸ਼ਰੀਫ਼ ਬੱਚੇ ਕੱਲ੍ਹ ਨੂੰ ਅਗਰ ਆਪ ਦੀ ਬੱਚੀ ਦੀ ਇੱਜ਼ਤ ਨੂੰ ਹੱਥ ਪਾਉਣਗੇ ਤਾਂ ਕੀ ਫਿਰ ਵੀ ਤੁਸੀਂ ਇਹਨਾਂ ਦੀ ਹੀ ਹਮਾਇਤ ਕਰੋਗੇ?" ਇੰਨਾ ਸੁਣ ਕੇ ਰਾਬੀਆ ਨੂੰ ਵੀ ਹੌਸਲਾ ਹੋਇਆ ਤੇ ਉਹ ਉੱਠ ਕੇ ਖੜ੍ਹੀ ਹੋ ਗਈ ਤੇ ਕਿਹਾ, "ਮੈਡਮ ਜੀ, ਰਣਜੀਤ ਬਿਲਕੁਲ ਸੱਚ ਕਹਿੰਦੀ ਹੈ। ਇਹਨਾਂ ਨੇ ਹੀ ਬਦਤਮੀਜ਼ੀ ਕੀਤੀ ਸੀ ਤੇ ਰਣਜੀਤ ਤੇ ਰਾਖੀ ਨੇ ਕੋਈ ਗੁੰਡਾਗਰਦੀ ਨਹੀਂ ਕੀਤੀ, ਬਲਕਿ ਇਹ ਸਾਰੀ ਗ਼ਲਤੀ ਇਹਨਾਂ ਦੀ ਖ਼ੁਦ ਦੀ ਹੀ ਹੈ।" ਆਪਣੀ ਹੇਠੀ ਜਿਹੀ ਹੁੰਦੀ ਦੇਖ ਪ੍ਰਿੰਸੀਪਲ ਹੋਰ ਤਿਲਮਿਲਾ ਗਈ ਤੇ ਕਹਿਣ ਲੱਗੀ, "ਆਪ ਲੋਗੋਂ ਕੋ ਬੋਲਣੇ ਕੀ ਤਮੀਜ਼ ਨਹੀਂ ਹੈ। ਆਪ ਤੀਨੋਂ ਕੱਲ੍ਹ ਆਪਣੇ ਮਾਂ-ਬਾਪ ਕੋ ਬੁਲਾ ਕੇ ਲੇ ਆਨਾ।" ਰਾਬੀਆ ਨੂੰ ਫਿਰ ਤੋਂ ਆਪਣੇ ਅੱਬੂ ਦਾ ਡਰ ਸਤਾਉਣ ਲੱਗਾ ਤੇ ਪਹਿਲਾ ਲੈਕਚਰ ਹੀ ਉਸਨੇ ਬੜੀ ਮੁਸ਼ਕਲ ਨਾਲ ਪੂਰਾ ਕੀਤਾ। ਬਾਕੀ ਪੂਰੇ ਦਿਨ ਰਣਜੀਤ ਤੇ ਰਾਖੀ ਉਸਨੂੰ ਹੌਸਲਾ ਦਿੰਦੀਆਂ ਰਹੀਆਂ ਕਿ ਕੁਝ ਨਹੀਂ ਹੋਵੇਗਾ, ਸਭ ਠੀਕ ਹੋ ਜਾਏਗਾ, ਤਾਂ ਰਾਬੀਆ ਇੱਕੋ ਹੀ ਗੱਲ ਕਹਿੰਦੀ ਹੈ ਕਿ ਉਹ ਉਸਦੇ ਅੱਬੂ ਦੇ ਸੁਭਾਅ ਨੂੰ ਨਹੀਂ ਜਾਣਦੀਆਂ। ਇਸ 'ਤੇ ਰਣਜੀਤ ਹੱਸ ਕੇ ਕਹਿੰਦੀ ਹੈ, "ਸਾਡੇ ਬਾਪੂ ਹੋਰੀਂ ਕਿਹੜਾ ਸਾਨੂੰ ਸ਼ਾਬਾਸ਼ੀ ਦੇਣਗੇ ਬਈ ਹਾਂ ਮੇਰਾ ਪੁੱਤ ਅੱਜ ਫੇਰ ਕਾਲਜ ਦੇ ਪਹਿਲੇ ਹਫ਼ਤੇ 'ਚ ਦੂਜੀ ਵਾਰ ਲਾਂਭਾ ਲੈ ਕੇ ਘਰ ਆਈ ਐ।" ਕਾਲਜ ਦੀ ਅੱਧੀ ਛੁੱਟੀ ਦੇ ਸਮੇਂ ਉਹ ਤਿੰਨੇ ਰੋਟੀ ਖਾਣ ਲਈ ਪਾਰਕ ਵਿੱਚ ਜਾ ਬੈਠੀਆਂ ਤਾਂ ਹਰ ਆਉਂਦਾ ਜਾਂਦਾ ਲੜਕਾ-ਲੜਕੀ ਉਹਨਾਂ ਨੂੰ ਸਲੂਟ ਮਾਰਦਾ ਕਿ ਪਹਿਲੀ ਵਾਰ ਕਿਸੇ ਨੇ ਧੱਕੇ ਦੀ ਖ਼ਿਲਾਫ਼ਤ ਕਰਨ ਦੀ ਜੁਰਤ ਕੀਤੀ ਹੈ। ਉਹਨਾਂ ਤਿੰਨਾਂ ਨਾਲ ਉਹੀ ਚੌਥੀ ਕੁੜੀ ਵੀ ਆ ਕੇ ਬੈਠ ਗਈ ਤੇ ਆਪਣੀ ਨਿਊਡਲਾਂ ਵਾਲੀ ਪਲੇਟ ਉਹਨਾਂ ਅੱਗੇ ਕਰਕੇ ਕਹਿਣ ਲੱਗ ਪਈ, "ਲੰਚ ਤਾਂ ਘਰ ਤੋਂ ਲੈ ਆਇਆ ਕਰ ਅਮਨ, ਕੀ ਅੱਲ-ਸਵੱਲ ਖਾਂਦੀ ਰਹਿੰਦੀ ਐਂ ਸਾਰਾ ਦਿਨ, ਨਾਲੇ ਘਰ ਦੇ ਖਾਣੇ 'ਚ ਭੋਰਾ ਜਾਨ ਵੀ ਤਾਂ ਹੁੰਦੀ ਹੈ, ਇਹਨਾਂ 'ਚ ਪਤਾ ਨਹੀਂ ਅਗਲੇ ਨੇ ਕੀ ਗੰਦੇ-ਮੰਦੇ ਹੱਥ ਘੋਲੇ ਹੋਣਗੇ।" ਰਣਜੀਤ ਨੇ ਕਿਹਾ ਤਾਂ ਉਹ ਵੀ ਅੱਗੋਂ ਬੋਲੀ, "ਜੇ ਨਹੀਂ ਖਾਣਾ ਤਾਂ ਨਾ ਖਾਓ, ਪਰ ਸੋਚ ਤਾਂ ਵੱਡੀ ਰੱਖੋ। ਇਹ ਅੱਲ-ਸਵੱਲ ਵੀ ਤਾਂ ਕੁਦਰਤੀ ਚੀਜ਼ਾਂ ਤੋਂ ਹੀ ਬਣੀ ਹੁੰਦੀ ਐ, ਨਾਲੇ ਜਾਨ ਨੂੰ ਆਪਾਂ ਬੜੀ ਜੰਗ ਲੜਨੀ ਐ। ਨਾਲੇ ਤੁਸੀਂ ਅੱਜ ਐਵੇਂ ਮੁੰਡਿਆਂ ਨਾਲ ਪੰਗੇ ਲੈਣ ਲੱਗ ਗਈਆਂ ਸੀ, ਇਹੋ ਜਿਹਾ ਕੀ ਕਰ ਦਿੱਤਾ ਸੀ ਉਹਨਾਂ ਨੇ ਕਾਲਜ ਵਰਗੀ ਜਗ੍ਹਾ 'ਤੇ, ਤੇ ਇਹੋ ਜਿਹੀਆਂ ਨਿੱਕੀਆਂ ਜਿਹੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਨੇ, ਸ਼ਰਾਰਤਾਂ ਤਾਂ ਚੱਲਦੀਆਂ ਹੀ ਰਹਿੰਦੀਆਂ ਨੇ। ਇਹਨਾਂ ਕੱਪੜਿਆਂ ਦੇ ਲਈ ਲੋਕਾਂ ਨਾਲ ਦੁਸ਼ਮਣੀ ਪਾਉਣਾ ਕਿੱਡੀ ਕੁ ਸਿਆਣਪ ਦੀ ਗੱਲ ਐ।" ਰਾਬੀਆ ਉਸਦੀਆਂ ਗੱਲਾਂ ਤੋਂ ਅੰਦਾਜ਼ਾ ਲਗਾ ਰਹੀ ਸੀ ਕਿ ਉਹ ਕੁਝ ਜ਼ਿਆਦਾ ਹੀ ਖੁੱਲ੍ਹੇ ਵਿਚਾਰਾਂ ਵਾਲੀ ਜਾਪਦੀ ਹੈ ਅਤੇ ਉਹ ਆਪਣਿਆਂ ਦੋਸਤਾਂ ਦਾ ਸਾਥ ਦੇਣ ਦੀ ਬਜਾਏ ਉਹਨਾਂ ਮਾੜੇ ਲੋਕਾਂ ਦੀ ਵਕਾਲਤ ਕਰਨ ਲੱਗੀ ਹੋਈ ਸੀ।
ਇਸ ਤਰ੍ਹਾਂ ਤਾਂ ਰਾਬੀਆ ਨੇ ਉਸ ਨੂੰ ਕਿਹਾ, ਇਹ ਕੱਪੜੇ ਦੇ ਟੁਕੜੇ ਸਾਡੇ ਧਰਮ, ਸਾਡੇ ਈਮਾਨ, ਸਾਡੇ ਯਕੀਨ ਦਾ ਅਹਿਸਾਸ ਦਿਵਾਉਂਦੇ ਨੇ। ਇਸ ਲਈ ਜੋ ਇਹਨਾਂ ਦੀ ਇੱਜ਼ਤ ਨਹੀਂ ਕਰੇਗਾ, ਉਹ ਸਾਡੇ ਲਈ ਦੁਸ਼ਮਣ ਤੋਂ ਵਧ ਕੇ ਹੋਰ ਕੁਝ ਵੀ ਨਹੀਂ। ਰਣਜੀਤ ਤੇ ਰਾਖੀ ਨੇ ਇਸ਼ਾਰੇ ਦੇ ਨਾਲ ਉਸ ਨੂੰ ਉਸ ਦੀਆਂ ਗੱਲਾਂ ਵੱਲ ਧਿਆਨ ਨਾ ਦੇਣ ਅਤੇ ਖਾਣਾ ਖਾਣ ਲਈ ਆਖਿਆ ਤੇ ਉਹ ਖਾਣਾ ਖਾਣ ਲੱਗ ਪਈਆਂ। ਇਹ ਕਹਾਣੀ ਅਜੇ ਅਧੂਰੀ ਹੈ, ਰਹਿੰਦਾ ਭਾਗ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ।